ਪੰਜਾਬ ਦੀ ਜ਼ਮੀਨ ਅਕਵਾਇਰ ਕਰਕੇ ਕਿਸਾਨਾਂ ਦੀ ਉਹਨਾਂ ਨੂੰ ਬਹਾ ਦੇਣਾ। ਇੱਕ ਗੱਲ, ਇਹ ਗੱਦਾਰੀ ਹੈ। ਔਰ ਜੇ ਇਹ ਗੱਦਾਰੀ ਕਾਮਯਾਬ ਹੋ ਜਾਂਦੀ ਹੈ, ਫਿਰ ਇਹਦਾ ਗੱਦਾਰੀ ਦਾ ਘੜੀ ਜਿੱਡਾ ਨਹੀਂ, ਤਵੇ ਜਿੱਡਾ ਨਹੀਂ, ਟਰੱਕ ਜਿੱਡਾ ਨਹੀਂ, ਸਮੁੰਦਰ ਤੋਂ ਵੱਡਾ ਕਲੰਕ ਭਗਵੰਤ ਮਾਨ ਤੇਰੇ ਤੇ ਲੱਗੂ। ਲੋਕ ਕਹਿਣਗੇ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਭਗਵੰਤ ਮਾਨ ਸੀ ਇੱਕ, ਉਹ ਆ ਗੱਦਾਰੀ ਕਰਕੇ ਗੱਦਾਰਾਂ ਦੀ ਸੂਚੀ 'ਚ ਸਭ ਤੋਂ ਉੱਪਰ ਨਾਂ ਤੇਰਾ ਚਲੇਗਾ। ਇਸ ਲਈ ਕਿਸਾਨਾਂ ਦੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਜਿਹੜੀ ਮੂਵਮੈਂਟ ਚੱਲ ਰਹੀ ਹੈ, ਲੋਕ ਭਲਾਈ ਪਾਰਟੀ ਤਿਆਰ ਹੈ ਕਿਸਾਨ ਜਥੇਬੰਦੀਆਂ ਮੂਵਮੈਂਟ ਚਲਾਉਣ, ਅਸੀਂ ਉਹਦਾ ਸਾਥ ਦੇਵਾਂਗੇ।
ਕੀ ਸਰ ਇਹ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਨੂੰ ਲੈ ਕੇ ਤਰੀਕ ਤੇ ਤਿਆਰੀ ਦੁਬਾਰਾ?
ਨੰਬਰ ਇੱਕ, ਹਲੇ ਦੋ ਸਾਲ ਪਏ ਹੈ, ਅਸੀਂ ਲੀਡਰਸ਼ਿਪ ਬੈਠੇ ਹਾਂ, ਅਸੀਂ ਬਕਾਇਦਾ ਲੋਕਾਂ ਨੂੰ ਮਿਲਣਾ ਸ਼ੁਰੂ ਕਰਤਾ ਹੈ। ਲੋਕਾਂ ਨੂੰ ਮਿਲਣਾ ਸਭ ਤੋਂ ਪਹਿਲਾਂ ਅਸੀਂ ਇੱਕ ਮੁੱਦਾ ਚੁੱਕਿਆ, ਸਾਡੇ ਜਿੰਨਾ ਗਰੀਬਾਂ ਦਾ ਮੁੱਦਾ ਚੁੱਕਦਾ ਕੋਈ ਨਹੀਂ। ਆਹ ਫੋਟੋ ਲੈ ਲਈ ਹੈ, ਸੱਤ ਮੁੰਡਿਆਂ ਨੂੰ ਬੰਗੇ ਦੇ ਏਜੰਟ ਨੇ ਲਿਜਾ ਕੇ ਛੇ ਸੱਤ ਸਾਲ ਪਹਿਲਾਂ ਬਾਹਰ ਮਾਰਤਾ। ਉਹਦਾ ਮੁੱਦਾ ਕਿਸੇ ਨੇ ਨਹੀਂ ਚੁੱਕਿਆ, ਕੱਲਾ ਲੋਕ ਭਲਾਈ ਪਾਰਟੀ ਨੇ ਚੁੱਕਿਆ। ਉਹ ਸੱਤੇ ਦੇ ਵਿੱਚੋਂ ਹੈ, ਜਾਂ ਪੰਜ ਛੇ ਸਿੱਖ ਮਾਵਾਂ, ਇੱਕ ਹਿੰਦੂ ਮਾਂ ਹੈ। ਉਹ ਹਿੰਦੂ ਮਾਂ ਦੀ ਜਿਹੜੀ ਸਭ ਤੋਂ ਦਰਦਨਾਕ ਹੈ, ਉਹਦੀ ਭੈਣ ਜਿਹੜੀ ਹੈ ਇਕੱਲੀ ਰਹਿ ਗਈ ਤੇ ਉਹ ਹਰ ਦੀਵਾਲੀ ਤੇ ਫੋਟੋ ਨੂੰ ਰੱਖੜੀ ਬੰਨ੍ਹਦੀ ਹੈ, ਸੁਣਦਾ ਕੋਈ ਨਹੀਂ। ਕਾਹਦੀ ਦਰਦ ਹੈ ਇੱਥੇ? ਭਗਵੰਤ ਮਾਨ, ਤੈਨੂੰ ਸਾਢੇ ਤਿੰਨ ਸਾਲ ਹੋ ਗਏ, ਤੂੰ ਉਹ ਸੱਤ ਕੁੜੀ ਜਿਹੜੇ ਕਤਲ ਕੀਤੇ ਤਾਂ ਉਹਦਾ ਨਾਮ ਵੀ ਜਾਣਦਾ ਤੈਨੂੰ, ਤੂੰ ਪਿੰਡ ਵੀ ਜਾਣਦਾ, ਤੇਰੇ ਕੋਲ ਉਹਨਾਂ ਦੀ ਫੋਟੋ ਵੀ ਹੈ, ਸਾਡੇ ਕੋਲ ਤਾਂ ਹੈਗੀ ਹੈ। ਇਸ ਲਈ ਅਸੀਂ ਕਹਿੰਦੇ ਭਗਵੰਤ ਮਾਨ ਗੱਦਾਰਾਂ ਦੀ ਲਿਸਟ 'ਚ ਇੱਥੇ ਕਈ ਗੱਦਾਰ ਆਏ, ਕਈ ਗੱਦਾਰ ਸ਼ਾਹ ਮੁਹੰਮਦ ਲਿਖਦਾ ਹੈ, ਅੰਦਰੋਂ ਰਲੇ ਹੋਏ ਸੀ ਧਿਆਨ ਚੰਦ ਡੋਗਰੇ ਵਗੈਰਾ। ਤੂੰ ਹਿੰਦੁਸਤਾਨ ਤੇ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਜੇ ਚੌਵੀ ਹਜ਼ਾਰ ਏਕੜ ਜ਼ਮੀਨ ਤੂੰ ਅਕਵਾਇਰ ਕਰ ਲਈ ਤੇ ਕੇਜਰੀਵਾਲ ਲਈ ਪੰਜਾਬ ਤੇ ਪੰਜਾਬ ਦੀ ਮਾਂ ਤੇ ਗੁਰੂ ਗੋਬਿੰਦ ਸਿੰਘ ਪਿਤਾ, ਉਹਨਾਂ ਤੋਂ ਲੈ ਕੇ ਅੱਜ ਤਾਈਂ ਮਹਾਗੱਦਾਰ ਭਗਵੰਤ ਮਾਨ ਤੂੰ ਹੋਵੇਂਗਾ।
ਜੇ ਆਪਾਂ ਗੱਲ ਕਰੀਏ ਕਿ ਲੋਕ ਭਲਾਈ ਵੱਲੋਂ ਹੁਣ ਕਿਸਾਨਾਂ ਦੀ ਮਦਦ ਹਮਾਇਤ ਲਈ ਕੀ ਕੁਝ ਕੀਤਾ?
ਅਸੀਂ ਇਹ ਕਹਿਤਾ ਹਾਂ, ਇਹ ਵੀਰ ਜੀ ਇਹ ਕਿਹਾ ਵੀ ਕਿਸਾਨ ਮੂਵਮੈਂਟ ਲੜ ਲੈਣ, ਆਪਾਂ ਸਾਰੇ ਜਣੇ ਉਹਨਾਂ ਦਾ ਸਾਥ ਦਿਓ, ਕ੍ਰੈਡਿਟ ਲੈਣ ਦੀ ਲੜਾਈ ਨਾ ਲੜੋ, ਚੌਵੀ ਹਜ਼ਾਰ ਏਕੜ ਬਚਾਉਣ ਦੀ ਲੜਾਈ ਲੜੋ। ਜੇ ਕਿਸਾਨ ਜਥੇਬੰਦੀਆਂ ਚੌਦਾਂ ਪੰਦਰਾਂ ਉਹ ਰਲ ਕੇ ਜੂਝਦੀਆਂ, ਉਹਨਾਂ ਨੂੰ ਕਹੋ ਤੁਸੀਂ ਜੂਝੋ, ਅਸੀਂ ਤੁਹਾਡੇ ਨਾਲ ਹੈ। ਉਹਨਾਂ ਨੇ ਚੋਣਾਂ ਤਾਂ ਲੜਨੀਆਂ ਨਹੀਂ, ਚੋਣਾਂ ਤਾਂ ਪਾਰਟੀਆਂ ਨੇ ਲੜਨੀਆਂ। ਇਸ ਲਈ ਬੜੀ ਸੋਹਣਾ ਮਾਹੌਲ ਹੈ। ਕਿਸਾਨ ਜਥੇਬੰਦੀਆਂ ਨੂੰ ਮੇਰੀ ਪਾਰਟੀ ਕਹਿੰਦੀ ਹੈ ਕਿਸਾਨ ਜਥੇਬੰਦੀਆਂ ਲੜਨ, ਅਸੀਂ ਉਹਨਾਂ ਦੇ ਪਿੱਛੇ ਲੱਗਾਂਗੇ।